ਹਾਂਜੀ ਦੋਸਤੋ, ਕੀ ਹਾਲ ਚਾਲ ਹੈ? ਦੋਸਤੋ, ਅੱਜ ਆਪਾਂ ਇੰਸਟਾਗ੍ਰਾਮ ਬਾਰੇ ਗੱਲ ਕਰਾਂਗੇ। ਇੰਸਟਾਗ੍ਰਾਮ ਦੇ ਬਹੁਤ ਵਧੀਆ ਫੀਚਰ ਆਏ ਆ ਦੋਸਤੋ, AI ਦੇ ਫੀਚਰ ਕਾਫੀ ਵਧੀਆ ਵਧੀਆ ਫੀਚਰ ਆਏ ਆ। ਸਟੇਟਸ, ਸਟੋਰੀ, ਫੋਟੋ ਸਾਰਿਆਂ ਦੇ ਵਿੱਚ ਫੀਚਰ ਬਹੁਤ ਵਧੀਆ ਐਡ ਹੋਏ ਆ ਨਵੇਂ। ਜੇਕਰ ਤੁਹਾਡੇ ਲਾਈਕ, ਸ਼ੇਅਰ, ਕਮੈਂਟ ਆਉਂਦਾ ਨਹੀਂਗਾ ਤੁਹਾਡੇ ਇੰਸਟਾਗ੍ਰਾਮ ਦੇ ਉੱਪਰ, ਤੁਸੀਂ ਪੋਸਟ ਪਾਉਣੇ ਆ, ਕੋਈ ਵਿਊ ਨਹੀਂ ਆਉਂਦਾ, ਕੋਈ ਦੇਖਦਾ ਨਹੀਂ, ਪਸੰਦ ਨਹੀਂ ਕਰਦਾ ਤੁਹਾਡੀ ਪੋਸਟ ਨੂੰ, ਤਾਂ ਮੈਂ ਤੁਹਾਨੂੰ ਅੱਜ ਬਹੁਤ ਵਧੀਆ ਤਰੀਕਾ ਦੱਸੂਗਾ ਸਟੋਰੀ ਪੋਸਟ ਪਾਉਣ ਦਾ, ਤਾਂ ਜਿਹਦੇ ਨਾਲ ਤੁਹਾਡੇ ਲਾਈਕ ਸ਼ੇਅਰ ਵੀ ਆਉਣਗੇ, ਲੋਕ ਪਸੰਦ ਵੀ ਕਰਨਗੇ, ਵੀ ਤੁਹਾਨੂੰ ਪੁੱਛਣਗੇ ਵੀ ਆਹ ਤੁਸੀਂ ਸਟੋਰੀ ਤੂੰ ਪਾਈ ਕਿਵੇਂ ਹੈ। ਠੀਕ ਹੈ, ਤੁਹਾਨੂੰ ਪੁੱਛਣਗੇ ਕਿਹੜੇ ਹਿਸਾਬ ਨਾਲ ਤੁਸੀਂ ਸਟੋਰੀ ਪਾਈ ਹੈ ਜਾਂ ਆਹ ਵੀਡੀਓ ਕਿਹੜੇ ਹਿਸਾਬ ਨਾਲ ਕਿਵੇਂ ਪਾਈ ਹੈ।
ਵੀਡੀਓ ਦਾ ਇੱਕ ਵੀ ਪਾਰਟ ਸਕਿਪ ਨਾ ਕਰਿਓ, ਬਣੇ ਰਹੋ ਜੇ ਵੀਡੀਓ ਦੇ ਨਾਲ।
ਸਾਰੇ ਫੀਚਰ ਤੁਹਾਨੂੰ ਮੈਂ ਸਮਝਾਉਂਗਾ ਦੋਸਤੋ। ਮੇਰਾ ਨਾਮ ਹੈ ਪਰਮਿੰਦਰ, ਤੁਸੀਂ ਦੇਖ ਰਹੇ ਹੋ Techno Romana. ਤਾਂ ਚਲੋ ਦੋਸਤੋ, ਮੋਬਾਈਲ ਸਕਰੀਨ ਤੇ ਤੁਹਾਨੂੰ ਲੈ ਕੇ ਚੱਲਦਾ, ਫਿਰ ਸਮਝਾਉਣਾ।
ਹਾਂਜੀ ਦੋਸਤੋ, ਹੁਣ ਆਪਾਂ ਮੋਬਾਈਲ ਸਕਰੀਨ ਤੇ ਆ ਗਏ ਤੇ ਮੈਂ ਤੁਹਾਨੂੰ ਇੰਸਟਾਗ੍ਰਾਮ ਐਪਲੀਕੇਸ਼ਨ ਦੇ ਵਿੱਚ ਲੈ ਕੇ ਚੱਲਦਾ ਤੇ ਫਿਰ ਆਪਾਂ ਜਾਣਦੇ ਹਾਂ ਉਹਦੇ ਘੈਂਟ ਫੀਚਰ। ਹਾਂਜੀ ਦੋਸਤੋ, ਤੁਸੀਂ ਨਾਰਮਲ ਤਰੀਕੇ ਨਾਲ ਸਟੋਰੀ ਪਾ ਦਿੰਦੇ ਹੋਵੋਗੇ। ਤੁਸੀਂ ਇੱਥੇ ਪਲੱਸ ਦੇ ਆਈਕਨ ਤੇ ਜਾ ਕੇ ਜਾਂ ਤਾਂ ਇਸ ਤਰ੍ਹਾਂ ਸਟੋਰੀ ਪਾਉਂਦੇ ਹੋਵੋਗੇ ਆਪਦੀ ਗੈਲਰੀ ਵਿੱਚੋਂ ਜਾ ਕੇ ਇੱਧਰੋਂ, ਠੀਕ ਹੈ, ਤੇ ਜਾਂ ਫਿਰ ਤੁਸੀਂ ਕੀ ਕਰਦੇ ਆ, ਇੱਧਰ ਨੂੰ ਸਲਾਈਡ ਕਰਕੇ ਇਸ ਤਰੀਕੇ ਨਾਲ ਵੀ ਸਟੋਰੀ ਪਾਉਂਦੇ ਹੋਵੋਗੇ। ਠੀਕ ਹੈ, ਸਟੋਰੀ ਕਾਫੀ ਤਰੀਕੇ ਨਾਲ ਪੈ ਜਾਂਦੀ ਦੋਸਤੋ, ਪਰ ਮੈਂ ਤੁਹਾਨੂੰ ਦੱਸੂਗਾ ਘੈਂਟ ਤਰੀਕਾ। ਤੁਸੀਂ ਕੀ ਕਰਨਾ, ਆਪਦੀ ਪ੍ਰੋਫਾਈਲ ਦੇ ਨੀਚੇ ਦੇਖੋਗੇ, ਇੱਥੇ ਥੱਲੇ ਪਲੱਸ ਦਾ ਆਈਕਨ ਬਣਿਆ, ਇਹਦੇ ਤੇ ਜਾਓਗੇ। ਇੱਥੇ ਜਾਣ ਤੋਂ ਬਾਅਦ ਦੋਸਤੋ ਤੁਸੀਂ ਕੀ ਕਰਨਾ, ਇੱਥੇ ਕੋਲੇਜ ਦਾ ਆਪਸ਼ਨ ਆਊਗਾ, ਠੀਕ ਹੈ ਨਾ, ਕੋਲੇਜ ਦੇ ਆਪਸ਼ਨ ਤੇ ਜਾਓਗੇ, ਇੱਥੇ ਤੁਸੀਂ ਸਿਲੈਕਟ ਕਰ ਲੈਣੀ ਹੈ ਫੋਟੋ 1 2 3 4 5, ਮੰਨ ਕੇ ਚਲੋ ਮੈਂ 5 ਕਰ ਰਹੀ ਹਾਂ, ਤੁਸੀਂ 20 ਤੱਕ ਫੋਟੋ ਸਿਲੈਕਟ ਕਰ ਸਕਦੇ ਹੋ। ਇੱਥੇ ਨੈਕਸਟ ਕਰੋਗੇ ਨਾ, ਇਹ ਤੁਹਾਡਾ ਕੋਲੇਜ ਬਣਾ ਕੇ ਦੇਊਗਾ ਇੱਕ ਵੀਡੀਓ ਦੇ ਤੌਰ ਤੇ। ਦੇਖੋ ਬਹੁਤ ਘੈਂਟ ਬਣੂਗੀ, ਥੋੜ੍ਹਾ ਜਿਹਾ ਲੋਡ ਲਊਗਾ ਇੱਥੇ। ਹੁਣ ਦੇਖੋ ਤੁਸੀਂ, ਆਹ ਉਹੀ ਸਟੋਰੀ ਹੈ, ਦੇਖੋ ਤੁਸੀਂ ਨਾਰਮਲ ਤਰੀਕੇ ਨਾਲ ਪਾਉਣੇ, ਦੇਖੋ ਕਿੱਡੀ ਘੈਂਟ ਸਟੋਰੀ ਬਣਾਤੀ ਇਹਨੇ ਇੱਕ, ਹੈ ਨਾ ਕਮਾਲ ਦਾ ਤਰੀਕਾ। ਹੋਰ ਵੀ ਤਰੀਕੇ ਨਾਲ ਸਿਲੈਕਟ ਕਰ ਸਕਦੇ ਆ। ਦੇਖੋ ਦੋ ਆਪਸ਼ਨ ਹੈ, ਇਹ ਦੋ ਤਰੀਕੇ ਨਾਲ ਬਣਾ ਦਿੰਦਾ ਹੈ, ਆਪਦੇ ਹਿਸਾਬ ਨਾਲ ਬਣਾ ਦਿੰਦਾ ਹੈ। ਇਹ ਤਰੀਕਾ ਹੋ ਗਿਆ ਇੱਕ ਤਾਂ। ਹੁਣ ਆਪਾਂ ਦੂਜਾ ਤਰੀਕਾ ਦੇਖਦੇ ਹਾਂ। ਦੂਜਾ ਤਰੀਕਾ ਦੇਖਣ ਵਾਸਤੇ ਆਪਾਂ ਤੁਸੀਂ ਦੇਖੋਗੇ ਕਿ ਇੱਥੇ ਆਪਾਂ ਸਟੋਰੀ ਪਾਉਣੀ, ਮੰਨ ਕੇ ਚਲੋ ਕੋਈ ਵੀ, ਮੈਂ ਇੱਧਰ ਨੂੰ ਸਲਾਈਡ ਕਰ ਲੈਣਾ, ਇੱਥੋਂ ਗੈਲਰੀ ਦੇ ਵਿੱਚੋਂ ਮੰਨ ਕੇ ਚਲੋ ਮੈਂ ਆਹ ਫੋਟੋ ਲੈ ਲਈ, ਤੁਸੀਂ ਇਸ ਤਰੀਕੇ ਨਾਲ ਸਟੋਰੀ ਪਾ ਦਿੰਦੇ ਹੋ ਸਿੱਧੀ ਡਨ ਕਰਕੇ। ਨਹੀਂ, ਐਂ ਸਟੋਰੀ ਨਹੀਂ ਪਾਉਣੀ, ਫੋਟੋ ਨੂੰ ਐਡਜਸਟ ਕਰੋ। ਮੰਨ ਕੇ ਚਲੋ ਆਹ ਫੋਟੋ ਨੂੰ ਮੈਂ ਇੱਥੇ ਕਰ ਲਿਆ, ਇਸ ਤਰੀਕੇ ਨਾਲ ਕਰ ਲਿਆ। ਹੁਣ ਤੁਸੀਂ ਆਹ ਵਾਲੀ ਆਪਸ਼ਨ ਤੇ ਜਾਣਾ, ਇੱਥੇ ਸਟੀਕਰ ਵਾਲੀ ਆਪਸ਼ਨ ਬਣੀ ਹੈ, ਇੱਥੋਂ ਤੁਸੀਂ ਇਹ ਫੋਟੋ ਵਾਲੀ ਸਿਲੈਕਸ਼ਨ ਕਰੋਗੇ, ਫੋਟੋ ਵਾਲੀ ਆਪਸ਼ਨ ਨੂੰ। ਇਹਨੂੰ ਸਿਲੈਕਟ ਕਰਨ ਤੋਂ ਬਾਅਦ ਤੁਸੀਂ ਇੱਥੋਂ ਕੋਈ ਵੀ ਚੱਲ ਫੋਟੋ ਲੈ ਲਓ, ਮੈਂ ਤੁਹਾਨੂੰ ਐਗਜ਼ਾਮਪਲ ਹੀ ਸਮਝਾਉਣਾ ਇੱਕ। ਫਿਰ ਇਹ ਫੋਟੋ ਨੂੰ ਤੁਸੀਂ ਇਸ ਤਰੀਕੇ ਨਾਲ ਦੇਖੋ ਕੋਈ ਵੀ ਸ਼ੇਪ ਦੇ ਵਿੱਚ ਬਣਾ ਸਕਦੇ ਹੋ, ਠੀਕ ਹੈ ਨਾ। ਇੱਥੇ ਤਿੰਨ ਚਾਰ ਫੋਟੋ ਇਸ ਤਰੀਕੇ ਨਾਲ ਬਣਾ ਕੇ ਲਾ ਸਕਦੇ ਹੋ। ਇਸ ਤਰੀਕੇ ਨਾਲ ਆਹ ਬਣਾ ਲਈ, ਮੰਨ ਕੇ ਚੱਲੋ ਇਹਨੂੰ ਮੈਂ ਐਂ ਕਰਕੇ ਲਾਤਾ, ਦੇਖੋ ਹੁਣ ਉਹ ਸਟੋਰੀ ਘੈਂਟ ਬਣ ਗਈ ਪੂਰੀ। ਇਹਨੂੰ ਤੁਸੀਂ ਇਸ ਤਰੀਕੇ ਨਾਲ ਮੰਨ ਕੇ ਚਲੋ ਮੈਂ ਆਹ ਹਾਰਟ ਬਣਾਤਾ ਇੱਥੇ, ਆਹ ਹਾਰਟ ਬਣਾਤਾ, ਫਿਰ ਉੱਥੇ ਜਾਂਦੇ ਹਾਂ, ਫੋਟੋ ਸਿਲੈਕਟ ਕਰਦੇ ਹਾਂ, ਇੱਥੇ ਆਪਾਂ ਹੋਰ ਕੋਈ ਆਹ ਫੋਟੋ ਸਿਲੈਕਟ ਕਰ ਲਈ, ਚਲੋ ਮੰਨ ਕੇ ਚੱਲਦੇ।
ਇਹਨੂੰ ਵੀ ਆਪਾਂ ਹਾਰਟ ਦੀ ਸ਼ੇਪ ਦੇ ਵਿੱਚ ਲਿਆਂਦਾ, ਇੱਥੇ ਇਸ ਤਰੀਕੇ ਨਾਲ ਕਰਤਾ। ਮਤਲਬ ਇਹ ਤੁਹਾਨੂੰ ਮੈਂ ਮੋਟਾ ਮੋਟਾ ਸਮਝਾਉਣਾ, ਤੁਸੀਂ ਡਿਜ਼ਾਈਨਿੰਗ ਕਰਕੇ ਇਸ ਤਰੀਕੇ ਨਾਲ ਇੱਥੇ ਮਿਊਜ਼ਿਕ ਲਾ ਦੋਗੇ ਕੋਈ ਨਾ ਕੋਈ, ਤੇ ਤੁਹਾਡੀ ਸਟੋਰੀ ਪੂਰੀ ਪ੍ਰੋਫੈਸ਼ਨਲ ਬਹੁਤ ਵਧੀਆ ਬਣੂਗੀ। ਤੁਹਾਡੀ ਸਟੋਰੀ ਨੂੰ ਲਾਈਕ ਕਰਨਗੇ, ਤੁਹਾਨੂੰ ਯਾਰ ਦੋਸਤ ਪੁੱਛਣਗੇ ਕਿਵੇਂ ਲਾਈ ਹੈ, ਠੀਕ ਹੈ ਨਾ। ਹੁਣ ਆਪਾਂ ਹੋਰ ਤਰੀਕਾ ਵੀ ਜਾਣਦੇ ਹਾਂ, ਆਪਾਂ ਅੱਗੇ ਆਪਸ਼ਨਾਂ ਜਾਣਦੇ ਹਾਂ, ਹੋਰ ਸਿੱਖਦੇ ਹਾਂ। ਹੁਣ ਦੋਸਤੋ ਇੱਥੇ ਇੱਕ ਹੋਰ ਤਰੀਕਾ ਹੈਗਾ, ਤੁਸੀਂ ਉੱਥੇ ਸਟਿੱਕਰ ਵਾਲੀ ਆਪਸ਼ਨ ਦੇ ਉੱਪਰ ਜਾਓਗੇ, ਠੀਕ ਹੈ। ਇੱਥੇ ਤੁਸੀਂ ਕੀ ਕਰਨਾ ਹੈ, ਇੱਥੇ ਦੋਸਤੋ ਕੱਟ ਆਊਟ ਦੀ ਆਪਸ਼ਨ ਆਊਗੀ। ਕੱਟ ਆਊਟ ਦੀ ਆਪਸ਼ਨ ਤੇ ਮੈਂ ਇੱਥੇ ਮੰਨ ਕੇ ਚੱਲੋ ਆਪਦੀ ਆਹ ਫੋਟੋ ਸਿਲੈਕਟ ਕਰ ਲਈ। ਹੁਣ ਇੱਥੇ ਦੇਖੋ ਇਹ ਸਟਿੱਕਰ ਬਣਾ ਦੂਗਾ, ਇੱਥੇ ਤੁਸੀਂ ਇਹਨੂੰ ਯੂਜ਼ ਸਟਿੱਕਰ ਕਰੋਗੇ। ਹੁਣ ਇੱਥੇ ਇਹਨੇ ਦੇਖੋ ਕੱਟ ਆਊਟ ਕਰਕੇ ਸਟਿੱਕਰ ਬਣਾ ਤਾ। ਤੁਸੀਂ ਐਂ ਆਪਦੀ ਫੋਟੋ ਦਾ ਕਿਸੇ ਦਾ ਸਟਿੱਕਰ ਵੀ ਬਣਾ ਸਕਦੇ ਹੋ ਇਸ ਤਰੀਕੇ ਨਾਲ। ਇਹ ਤੁਹਾਡੀ ਗੈਲਰੀ ਦੇ ਵਿੱਚ ਇਹਨੂੰ ਇੱਥੇ ਤੁਸੀਂ ਸੇਵ ਵੀ ਕਰ ਸਕਦੇ ਹੋ, ਸਟਿੱਕਰ ਨੂੰ ਸੇਵ ਹੋ ਜਾਊਗਾ ਤੁਹਾਡੇ ਇਹ ਆਪਣੇ ਆਟੋਮੈਟਿਕ। ਬਾਅਦ 'ਚ ਤੁਸੀਂ ਇੱਥੇ ਜਿਵੇਂ ਮਰਜ਼ੀ ਇਹਨੂੰ ਵਰਤ ਸਕਦੇ ਹੋ। ਆਹ ਦੇਖੋ ਮੇਰੇ ਆਹ ਸਟਿੱਕਰ ਸੇਵ ਹੋ ਗਏ ਇੱਥੇ। ਤੁਸੀਂ ਕਿਸੇ ਨੂੰ ਭੇਜ ਸਕਦੇ ਹੋ, ਕਿਸੇ ਆਪਦੀ ਸਟੋਰੀ ਫੋਟੋ ਤੇ ਲਾ ਵੀ ਸਕਦੇ ਹੋ ਇਹਨੂੰ, ਠੀਕ ਹੈ। ਅੱਗੇ ਜਾਣਦੇ ਹਾਂ। ਹੁਣ ਇੱਥੇ ਤੁਸੀਂ ਫੇਰ ਸਟਿੱਕਰ ਵਾਲੀ ਆਪਸ਼ਨ 'ਚ ਜਾਓਗੇ। ਇੱਥੇ ਜਾਣ ਤੋਂ ਬਾਅਦ ਤੁਸੀਂ ਇੱਥੇ ਫਰੇਮ ਦਾ ਆਪਸ਼ਨ ਹੈ, ਫਰੇਮ 'ਚ ਜਾਓਗੇ। ਮੈਂ ਚਲੋ ਆਹ ਫੋਟੋ ਸਿਲੈਕਟ ਕਰ ਲੈਂਦਾ, ਇੱਥੇ ਮੈਂ ਲਿਖ ਦਿੰਦਾ ਬਿਊਟੀਫੁੱਲ, ਇੱਥੇ ਡਨ ਕੀਤਾ, ਇੱਕ ਫਰੇਮ ਬਣ ਗਿਆ। ਤੁਸੀਂ ਇਹਨੂੰ ਐਂ ਵੀ ਲਾ ਸਕਦੇ ਹੋ, ਠੀਕ ਹੈ ਨਾ। ਐਂ ਲਾ ਕੇ ਵੀ ਇਹ ਬਹੁਤ ਵਧੀਆ ਬਣ ਜੂਗਾ। ਅੱਗੇ ਦੋਸਤੋ ਸਟਿੱਕਰ ਦੇ ਵਿੱਚ ਹੈ ਤਾਂ ਹੋਰ ਵੀ ਬਹੁਤ ਕੁਛ, ਪਰ ਇਹ ਮੋਟਾ ਮੋਟਾ ਜਿਹੜਾ ਸਟੋਰੀ ਨੂੰ ਵਧੀਆ ਪ੍ਰੋਫੈਸ਼ਨਲ ਤਰੀਕੇ ਨਾਲ, ਵਧੀਆ ਤਰੀਕੇ ਨਾਲ ਲਾਉਣ ਦਾ ਤਰੀਕਾ ਸੀ, ਉਹ ਮੈਂ ਤੁਹਾਨੂੰ ਦੱਸਤਾ। ਬਾਕੀ ਦੇ ਆਪਸ਼ਨਾਂ ਤਾਂ ਚਲੋ ਹੋਰ ਕੰਮ ਲਈ ਹੁੰਦੀਆਂ ਇਹ, ਤੁਸੀਂ ਨਾਰਮਲ ਉਹ ਚੀਜ਼ ਨੂੰ ਵਰਤੋਗੇ ਤਾਂ ਵਧੀਆ ਤੁਹਾਡੀ ਸਟੋਰੀ ਪਊਗੀ। ਆਪਾਂ ਅਗਲੀ ਆਪਸ਼ਨ, ਹੋਰ ਕੋਈ ਤਰੀਕਾ ਜਿਹੜਾ AI feature ਆ, ਉਹ ਜਾਣਦੇ ਹਾਂ। ਹੁਣ ਜੇ ਤੁਹਾਡੇ ਕੋਲ ਤੁਸੀਂ ਕੋਈ ਸਟੋਰੀ ਪਾਉਣੀ, ਤੁਹਾਡੇ ਕੋਲ ਕੋਈ ਫੋਟੋ ਹੈ ਨਹੀਂ ਸਟੋਰੀ ਪਾਉਣ ਨੂੰ, ਤਾਂ ਤੁਸੀਂ ਫਿਰ ਵੀ ਇੱਥੇ ਦੇਖੋਗੇ, ਪਲੱਸ ਵਾਲੇ ਆਈਕੋਨ ਤੇ ਜਾਓਗੇ, ਇੱਥੇ ਇੱਕ AI imagine ਦਾ ਨਾਮ ਲਿਖਿਆ ਹੋਊਗਾ। ਇੱਥੇ ਤੁਸੀਂ ਕੋਈ ਫੋਟੋ ਬਣਵਾ ਕੇ ਤੁਸੀਂ ਇੱਥੋਂ ਪਾ ਸਕਦੇ ਹੋ AI ਤੋਂ। ਇੱਥੇ ਮੈਂ ਐਗਜ਼ਾਮਪਲ ਤੌਰ ਤੇ ਫੋਟੋ ਬਣਵਾਉਣ ਲਈ ਲਿਖ ਦਿੰਦਾ ਬਿਊਟੀਫੁਲ ਗਾਰਡਨ ਵਿਦ ਵਾਟਰਫਾਲ। ਹੁਣ ਇਹ ਇੱਥੇ ਫੋਟੋ ਬਣਾ ਕੇ ਦੇ ਦੂ ਤੁਹਾਨੂੰ ਉਹੋ ਜਿਹੀ, ਮਤਲਬ ਜਿਹੜੀ ਵੀ ਚੀਜ਼ ਤੁਸੀਂ ਇੱਥੇ ਲਿਖੋਗੇ, ਭਰੋਗੇ ਆਪਦੇ ਹਿਸਾਬ ਨਾਲ, ਜਿਹੋ ਜਿਹੀ ਫੋਟੋ ਬਣਵਾਉਣਾ ਚਾਹੁੰਦੇ ਆ, ਉਹ ਬਣਾ ਕੇ ਦੇ ਦੂ। ਦੇਖੋ ਆਹ ਇਹਨੇ ਫੋਟੋ ਬਣਾਤੀ ਮੇਰੇ ਕਹਿਣ ਦੇ ਮੁਤਾਬਕ। ਤੁਹਾਡੇ ਕੋਲ ਗੈਲਰੀ 'ਚ ਫੋਟੋ ਹੈ ਨਹੀਂ ਤਾਂ ਤੁਸੀਂ ਇਹੋ ਜਿਹੀ ਫੋਟੋ ਬਣਵਾ ਕੇ ਪਾ ਸਕਦੇ ਹੋ, ਬਹੁਤ ਘੈਂਟ ਲੱਗੂਗੀ ਇਹ, ਵਰਤ ਕੇ ਦੇਖੋ ਜੀ। ਇੱਥੇ ਹੋਰ ਆਪਸ਼ਨਾਂ ਵੀ ਹੈਗੀਆਂ ਇੱਥੇ। ਇਹਦਾ ਮਤਲਬ ਹੈ ਕਿ ਆਹ ਟੈਂਪਲੇਟ ਤਾਂ ਚਲੋ ਇਹ ਤੁਹਾਡੇ ਕੰਮ ਦਾ ਹੈ ਨਹੀਂਗਾ ਵੈਸੇ ਇਹ ਤਾਂ। ਤੇ ਮਿਊਜ਼ਿਕ ਆ ਗਿਆ, ਮਿਊਜ਼ਿਕ ਤੁਸੀਂ ਵੀ ਇਕੱਲੇ ਮਿਊਜ਼ਿਕ ਦੀ ਵੀ ਸਟੋਰੀ ਪਾ ਸਕਦੇ ਹੋ, ਬਿਨਾਂ ਇਕੱਲੇ ਗਾਣੇ ਦੀ, ਬਿਨਾਂ ਫੋਟੋ ਲਾਏ ਤੋਂ। ਚਲੋ ਹੁਣ ਤੁਹਾਨੂੰ ਮੈਂ ਅਗਲੀ ਟ੍ਰਿਕ ਦੱਸਦਾ, ਅਗਲਾ ਫੀਚਰ ਇੱਕ। ਇੱਥੇ ਪਲੱਸ ਦੇ ਆਈਕੋਨ ਤੇ ਥੱਲੇ ਜਾਵਾਂਗੇ ਸਟੋਰੀ ਪਾਉਣ ਵਾਸਤੇ। ਫੇਰ ਤੁਸੀਂ ਇਸ ਤਰੀਕੇ ਨਾਲ ਆਉਂਦੇ ਆ ਜਦੋਂ ਵੀ ਸਟੋਰੀ ਪਾਉਣ ਲਈ। ਤੁਸੀਂ ਜਦੋਂ ਇੱਥੇ ਕੋਈ ਵੀਡੀਓ ਸਟੋਰੀ, ਤੁਸੀਂ ਜਿਹੜਾ ਆਹ ਇੱਥੇ ਬਟਨ ਬਣਿਆ ਵਾ ਤੇ ਇਹਨੂੰ ਲੌਂਗ ਪ੍ਰੈਸ ਕਰਕੇ ਤੁਸੀਂ ਫਿਰ ਨੱਪੀ ਰੱਖਦੇ ਹੋ ਓਨਾ ਟਾਈਮ ਜਿੰਨਾ ਟਾਈਮ ਦੀ ਤੁਸੀਂ ਵੀਡੀਓ ਰਿਕਾਰਡ ਕਰਨੀ ਹੈ, ਪਰ ਇਹ ਗਲਤ ਤਰੀਕਾ ਹੈ। ਇੱਥੇ ਥੱਲੇ ਐਰੋ ਦੇ ਨਿਸ਼ਾਨ ਤੇ ਜਾਵਾਂਗੇ, ਇੱਥੇ ਹੈਂਡ ਫਰੀ ਦਾ ਆਪਸ਼ਨ ਆਊਗਾ। ਇਹਨੂੰ ਹੈਂਡ ਫਰੀ ਕਰੋਗੇ ਨਾ ਤਾਂ ਇੱਥੇ ਤੁਸੀਂ ਹੁਣ ਜਦੋਂ ਇਹਨੂੰ ਕਰੀ ਨੱਪ ਦੋਗੇ, ਤਾਂ ਤੁਹਾਡੀ ਸਟੋਰੀ ਆਪਣੇ ਆਪ ਰਿਕਾਰਡ ਹੋ ਜੂਗੀ। ਜਿੰਨੇ ਸਕਿੰਟ ਦੀ ਤੁਸੀਂ ਪਾਉਣੀ ਹੈ, ਤੁਹਾਨੂੰ ਉਨਾ ਚਿਰ ਨੱਪ ਕੇ ਰੱਖਣ ਦੀ ਲੋੜ ਨਹੀਂ ਆ ਬਟਨ ਨੂੰ। ਇੱਥੇ ਆਹ ਵਾਲੀ ਇੱਕ ਆਪਸ਼ਨ ਆ ਜਾਂਦੀ ਹੈ। ਇੱਥੇ ਦੇਖੋਗੇ ਆ ਟੱਚ ਅਪ ਲਿਖਿਆ ਹੈ। ਟੱਚ ਅਪ ਦਾ ਇੱਥੇ ਵਧਾ ਘਟਾ ਸਕਦੇ ਹੋ, ਮਤਲਬ ਜਿਹੜੀ ਤੁਸੀਂ ਫੋਟੋ ਖਿੱਚਦੇ ਆ ਤਾਂ ਉਹਦੇ ਵਿੱਚ ਸਕਿਨ ਟੈਕਸਚਰ ਮਤਲਬ ਘਟਾ ਵਧਾ ਸਕਦੇ ਹੋ ਤੁਸੀਂ, ਠੀਕ ਹੈ ਨਾ। ਇਹਦਾ ਆਹ ਲੇਆਊਟ ਆ ਗਿਆ ਉਹੀ, ਮਤਲਬ ਚਾਰ ਪੰਜ ਫੋਟੋ ਇਕੱਠੀਆਂ ਪਾ ਸਕਦੇ ਹੋ ਤੁਸੀਂ ਇਹਦੇ ਵਿੱਚ ਖਿੱਚ ਕੇ ਜਾਂ ਫਿਰ ਗੈਲਰੀ ਵਿੱਚੋਂ, ਠੀਕ ਹੈ। ਇਹ ਆ ਗਿਆ ਇੱਕ। ਤਾਂ ਤੁਸੀਂ ਇਦੋਂ ਬਾਅਦ ਚ ਕ੍ਰੀਏਟ, ਮਤਲਬ ਇਕੱਲੇ ਟੈਕਸਟ ਲਿਖ ਕੇ ਜਾਂ ਅੱਖਰ ਲਿਖ ਕੇ ਕੋਈ ਸਟੋਰੀ ਪਾਉਣੀ ਤਾਂ ਉਹ ਵੀ ਪਾ ਸਕਦੇ ਹੋ ਇੱਥੇ, ਠੀਕ ਹੈ ਨਾ। ਇਹ ਤਾਂ ਸ਼ਾਇਦ ਤੁਹਾਨੂੰ ਪਤਾ ਹੀ ਹੋਣਾ। ਤਾਂ ਇਹ ਸਟੋਰੀ ਪਾਉਣ ਦੇ ਸਹੀ ਤਰੀਕੇ ਸੀਗੇ ਇੰਨੇ, ਠੀਕ ਹੈ ਨਾ। ਫੀਚਰ ਤਾਂ ਹੋਰ ਵੀ ਬਹੁਤ ਹੈਗੇ, ਪਰ ਫੀਚਰ ਤੁਹਾਨੂੰ ਕਿਵੇਂ ਲੱਗੇ ਸਟੋਰੀ ਪਾਉਣ ਵਾਲੇ, ਕਮੈਂਟ ਕਰਕੇ ਜ਼ਰੂਰ ਦੱਸਿਓ।